ਇੱਕ ਸਾਲ ਤੋਂ ਲਗਾਤਾਰ ਮੋਰਚਾ ਚੱਲ ਰਿਹਾ, ਸਰਕਾਰਾਂ ਸੁੱਤੀਆਂ ਪਈਆਂ, ਹਜ਼ਾਰਾਂ ਨਹੀਂ ਲੱਖਾਂ ਲੋਕ ਇੱਕ ਸਾਲ 'ਚ ਉੱਥੇ ਪਹੁੰਚ ਚੁੱਕੇ ਆ। ਕਾਹਦੀ ਜਮਹੂਰੀਅਤ ਹੈ ਜੇ ਸਰਕਾਰ ਗੱਲ ਸੁਣਨ ਨੂੰ ਵੀ ਤਿਆਰ ਨਹੀਂ? ਜਥੇਦਾਰ ਸੂਰਤ ਸਿੰਘ ਜੀ ਅੱਠ ਸਾਲਾਂ ਤੋਂ ਅੱਜ ਵੀ ਪੁਲਿਸ ਦੀ ਹਿਰਾਸਤ 'ਚ ਹੈ। ਪਹਿਲਾਂ ਉਹਨੇ ਵਰਤ ਰੱਖਿਆ, ਫਿਰ ਜਥੇਦਾਰ ਹਵਾਰਾ ਸਾਹਿਬ ਦੀ ਸਲਾਹ ਦੇ ਨਾਲ ਉਹਨਾਂ ਨੇ ਵਰਤ ਨੂੰ ਖਤਮ ਕੀਤਾ ਪਿਛਲੇ ਕੁਝ ਦਿਨਾਂ ਤੋਂ ਹੀ, ਅਤੇ ਅੱਜ ਵੀ ਪਰ ਉਹਨੂੰ ਪੁਲਿਸ ਨੇ ਛੱਡਿਆ ਨਹੀਂ। ਇਹ ਭਾਰਤ ਦੀ ਸਰਕਾਰ ਦੇ ਅਤੇ ਭਾਰਤ ਦੇ ਆਗੂਆਂ ਦੀ ਬੁੱਧੀ ਵਿਪਰੀਤ ਹੋ ਗਈ ਅਤੇ ਲੇਖ ਕਾਲੇ ਇਸ ਦੇਸ਼ ਦੇ ਅਤੇ ਉਹਨਾਂ ਲੋਕਾਂ ਦੇ, ਉਹਨਾਂ ਆਗੂਆਂ ਦੇ, ਜਿਹੜੇ ਲੱਖਾਂ ਕਰੋੜਾਂ ਲੋਕ ਆ, ਉਹਨਾਂ ਨੂੰ ਕੋਈ ਸਰਕਾਰਾਂ ਜਾਂ ਮੁੱਠੀ ਭਰ ਜਾਂ ਲੋਕ ਜਾਂ ਕਬਜ਼ੇ ਜਾਂ ਫੌਜਾਂ ਦਬਾ ਕੇ ਨਹੀਂ ਰੱਖ ਸਕਦੇ। ਸਿੱਖਾਂ ਨਾਲ ਬੇਇਨਸਾਫੀ ਪਝੱਤਰ ਸਾਲਾਂ ਤੋਂ ਹੋ ਰਹੀ। ਆਉਣ ਵਾਲੇ ਸਮੇਂ 'ਚ ਸਾਨੂੰ ਬੜੀ ਵੱਡੀ ਉਮੀਦ ਹੈ ਕਿ ਅਸੀਂ ਸਾਰੇ ਉਹ ਲੋਕ ਜਿਹੜੇ ਸੰਘਰਸ਼ ਦੇ ਰਸਤੇ 'ਤੇ ਤੁਰੇ ਆ ਤੇ ਸਰਕਾਰ ਦੀਆਂ ਜਿਹੜੀਆਂ ਚਾਲਾਂ, ਕਦੇ ਕਿਸੇ ਨੂੰ ਕਾਮਰੇਡ ਕਹਿ ਕੇ ਲੜਾਤਾ, ਕਿਸੇ ਨੂੰ ਪੰਥ ਕਹਿ ਕੇ ਲੜਾਤਾ, ਕੋਈ ਸਾਡੇ ਵਿੱਚੋਂ ਹੀ ਬੰਦੇ ਭੜਕ ਜਾਂਦੇ ਆ, ਅਸੀਂ ਉਹਨਾਂ ਚਾਲਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ। ਜਿਹੜੀ ਲੈਨਿਨ ਦੀ ਵਿਚਾਰਧਾਰਾ ਉਹ ਕੋਈ ਗੁਰੂ ਨਾਨਕ ਦੇਵ ਦੀ ਵਿਚਾਰਧਾਰਾ ਨਾਲ ਮੇਲ ਖਾਂਦੀ ਹੈ। ਡਾਕਟਰ ਅੰਬੇਦਕਰ ਦੀ ਵਿਚਾਰਧਾਰਾ ਵੀ ਗੁਰੂ ਨਾਨਕ ਮਹਾਰਾਜ ਦੀ ਵਿਚਾਰਧਾਰਾ ਨਾਲ ਮੇਲ ਖਾਂਦੀ ਹੈ। ਸਾਰਿਆਂ ਦਾ ਜਿਹੜਾ ਧੁਰਾ ਉਹ ਕਿਰਤ ਹੈ।
ਆਈਪੀਸੀ ਪੂਰੀ ਦੀ ਪੂਰਨ ਤੌਰ ਦੇ ਉੱਤੇ ਬਦਲਤੀ ਹੈਗੀ ਆ, ਸੀਆਰਪੀਸੀ ਬਦਲਤੀ ਆ, ਇੰਡੀਅਨ ਐਵੀਡੈਂਸ ਐਕਟ ਆ ਜਿਹੜੇ ਉਹ ਬਦਲ ਦਿੱਤੇ ਆ। ਉਹਦੀ ਤਹਿਤ ਆ ਜਿਹੜਾ ਭਾਰਤੀ ਸਾਖਿਆ ਸੰਹਿਤਾ ਲੈ ਕੇ ਆਂਦੀ, ਭਾਰਤੀ ਨਿਆਂ ਸੰਹਿਤਾ ਲੈ ਕੇ ਆ ਰਹੇ ਹੈਗੇ। ਤਿੰਨ ਨਵੇਂ ਲਾਅ ਆ ਜਿਹੜੇ ਉਹ ਲੈ ਕੇ ਆ ਰਹੇ ਹੈਗੇ, ਜਿਸ ਦੇ ਵਿੱਚ ਪਹਿਲਾਂ ਇਹ ਸੀਗਾ ਕਿ ਆਈਪੀਸੀ ਦੀ ਧਾਰਾ ਇੱਕ ਸੌ ਚੌਵੀ ਏ ਦੇ ਤਹਿਤ ਦੇਸ਼ ਧਰੋਹ ਦਾ ਜੋ ਮੁਕੱਦਮਾ ਚੱਲਦਾ ਸੀ, ਰਾਜ ਧਰੋਹ ਦਾ, ਪਰ ਹੁਣ ਆ ਜਿਹੜੇ ਧਾਰਾਵਾਂ ਜਿਹੜੀਆਂ ਬਦਲ ਗਈਆਂ ਤੇ ਰਾਜ ਧਰੋਹ ਦੀ ਧਾਰਾ ਜਿਹੜੀ ਆ ਉਹਨੂੰ ਦੇਸ਼ ਧਰੋਹ ਦਾ ਜਿਹੜਾ ਨਾਮ ਦੇ ਦਿੱਤਾ ਗਿਆ। ਤੇ ਅਜਿਹੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਲੋਕੀ ਆਵਾਜ਼ ਬੁਲੰਦ ਕਰਦੇ ਹੈਗੇ ਆ, ਖਾਸ ਤੌਰ ਦੇ ਉੱਤੇ ਮਾਈਨੋਰਿਟੀ ਨੂੰ ਬਹੁਤ ਜ਼ਿਆਦਾ ਵੱਡਾ ਖਤਰਾ ਹੈਗਾ। ਜਿੰਨੀਆਂ ਵੀ ਭਾਰਤ ਦੇ ਵਿੱਚ ਮਾਈਨੋਰਿਟੀ ਆ, ਭਾਵੇਂ ਉਹ ਸਿੱਖ ਆ ਜਾਂ ਈਸਾਈ ਆ ਜਾਂ ਮੁਸਲਿਮ ਆ, ਇਹਨਾਂ ਕਮਿਊਨਿਟੀਆਂ ਨੂੰ ਜਿਹੜਾ ਸਭ ਤੋਂ ਵੱਧ ਖਤਰਾ ਹੈਗਾ। ਤੁਹਾਨੂੰ ਕੀ ਲੱਗਦਾ ਹੈਗਾ ਇਹਨਾਂ ਕਾਨੂੰਨਾਂ ਦੇ ਨਾਲ ਕਿਸ ਕੁ ਹੱਦ ਤੀਕ ਆ ਜੋ ਮੋਦੀ ਸਰਕਾਰ ਦਾ ਫਾਸ਼ੀਵਾਦੀ ਹੱਲਾ ਹੈਗਾ ਉਹ ਵੱਧ ਸਕਦਾ ਹੈਗਾ?
ਫਾਸੀਵਾਦੀ ਹੱਲਾ ਬਹੁਤ ਵਧਾ ਰਹੇ ਆ, ਪਰ ਮੈਂ ਇਹਨੂੰ ਉਲਟ ਦੂਜੀ ਦਿਸ਼ਾ 'ਚ ਦੇਖ ਰਿਹਾ, ਉਹ ਆਪਦੇ ਅੰਤ ਵੱਲ ਵੀ ਬੜੀ ਛੇਤੀ ਜਾ ਰਹੇ।
ਪੂਰੇ ਦਾ ਪੂਰਾ ਭਾਰਤ ਜੋ ਮੀਡੀਆ ਦੇ ਵਿੱਚ ਦੇਖ ਰਿਹਾ ਹੈਗਾ, ਉਸ ਦੇ ਵਿੱਚ ਸਿਰਫ ਤੇ ਸਿਰਫ ਇਹਨਾਂ ਦਿਨਾਂ ਦੇ ਵਿੱਚ ਸਾਰੇ ਦਾ ਸਾਰਾ ਭਾਰਤ ਆ ਜਿਹੜਾ ਉਹ ਰਾਮ ਨਾਮ ਦੇ ਵਿੱਚ ਰੰਗਿਆ ਹੋਇਆ ਨਜ਼ਰ ਆ ਰਿਹਾ ਹੈਗਾ। ਤੇ ਕਿਤੇ ਨਾ ਕਿਤੇ ਮੋਦੀ ਸਰਕਾਰ ਇਸ ਰਾਮ ਮੰਦਿਰ ਦੇ ਮੁੱਦੇ ਨੂੰ ਲੈ ਕੇ ਸਿਆਸਤ ਕਰ ਰਹੀ ਹੈਗੀ ਆ। ਵੱਖ-ਵੱਖ ਲੋਕ ਆ ਜਿਹੜੇ ਆਪਣੇ ਵੱਖ-ਵੱਖ ਵਿਚਾਰ ਆ ਜਿਹੜੇ ਉਹ ਰੱਖ ਰਹੇ ਹੈਗੇ ਆ, ਪਰ ਅਜਿਹੇ ਵਿੱਚ ਜੋ ਘੱਟ ਗਿਣਤੀਆਂ ਸਾਡੇ ਭਾਰਤ ਦੇ ਵਿੱਚ, ਉਹਨਾਂ ਵੱਲੋਂ ਇਹ ਮੋਦੀ ਸਰਕਾਰ ਆ ਬਿਲਕੁਲ ਪਿੱਛਾ ਕਰਕੇ ਖੜੀ ਹੋਈ ਆ।
ਬਾਈ ਆਹ ਫੋਟੋ ਲੈ ਲਓ, ਪਾਲ ਸਿੰਘ ਨੂੰ ਭੇਜ ਦਿਓ।
ਲੰਬੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਆ ਜਿਹੜਾ ਉਹ ਮੋਹਾਲੀ ਮੋਰਚਾ ਚੱਲ ਰਿਹਾ ਹੈਗਾ, ਪਰ ਹਾਲ ਤੀਕ ਬੰਦੀ ਸਿੰਘ ਆ ਜਿਹੜੇ ਉਹਨਾਂ ਦੇ ਪਿੱਛੇ ਆ ਜਿਹੜਾ ਉਹ ਬੰਦੀ ਸਿੰਘ ਹੀ ਲੱਗ ਰਿਹਾ ਹੈਗਾ। ਹਾਲ ਤੀਕ ਕੋਈ ਵੀ ਰਿਹਾਈ ਆ ਜਿਹੜੀ ਉਹ ਮਿਲ ਨਹੀਂ ਰਹੀ ਗੀ। ਭਾਵੇਂ ਸਾਡੇ ਭਾਰਤ ਦਾ ਕਾਨੂੰਨ ਇਹ ਕਹਿੰਦਾ ਕਿ ਜੋ ਸਜ਼ਾ ਪੂਰੀ ਕਰ ਚੁੱਕਿਆ ਉਸ ਨੂੰ ਆ ਜਿਹੜੀ ਉਹ ਰਿਹਾਈ ਮਿਲ ਜੇ, ਪਰ ਹਾਲ ਤੀਕ ਕਾਨੂੰਨ ਵੀ ਆ ਜਿਹੜੇ ਕਿਤੇ ਨਾ ਕਿਤੇ ਉਹ ਕੁਛ ਕੁ ਵਿਸ਼ੇਸ਼ ਲੋਕਾਂ ਦੇ ਲਈ ਵਿਸ਼ੇਸ਼ ਤਰ੍ਹਾਂ ਦੇ ਹੁੰਦੇ ਆ ਅਤੇ ਆਮ ਲੋਕਾਂ ਦੇ ਲਈ ਕਾਨੂੰਨ ਆ ਜਿਹੜੇ ਉਹ ਹੋਰ ਤਰ੍ਹਾਂ ਦੇ ਹੁੰਦੇ ਆ। ਕਾਨੂੰਨ ਵੀ ਆ ਜਿਹੜਾ ਕਿਤੇ ਨਾ ਕਿਤੇ ਫਰਕ ਆ ਜਿਹੜਾ ਉਹ ਕਰ ਰਿਹਾ ਹੈਗਾ, ਵੱਖ-ਵੱਖ ਧਰਮਾਂ ਨੂੰ ਲੈ ਕੇ ਵੀ, ਵੱਖ-ਵੱਖ ਜਾਤਾਂ ਨੂੰ ਲੈ ਕੇ ਵੀ ਆ ਜਿਹੜਾ ਉਹ ਫਰਕ ਆ ਜਿਹੜਾ ਸਾਨੂੰ ਸਪਸ਼ਟ ਆ ਜਿਹੜਾ ਦਿਖ ਜੂਗਾ ਤੁਹਾਨੂੰ। ਦੂਜੀ ਗੱਲ ਇਹ ਵੀ ਹੈਗੀ ਆ ਕਿ ਇਸ ਭਾਰਤ ਦੇ ਕਾਨੂੰਨ ਆ ਜਿਹੜਾ ਉਹ ਵੱਡੇ ਪੱਧਰ ਦੇ ਉੱਤੇ ਤਬਦੀਲ ਕਰਨ ਦੀ ਆ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਪਿਛਲੇ ਸਮੇਂ ਦੇ ਦੌਰਾਨ ਮੋਦੀ ਸਰਕਾਰ ਆ ਜਿਹੜੀ ਉਹ I R I P C, C R P C ਅਤੇ ਇੰਡੀਅਨ ਐਵੀਡੈਂਸ ਐਕਟ ਨੂੰ ਬਦਲ ਕੇ ਆਪਣੇ ਤੌਰ ਤਰੀਕੇ ਦੇ ਨਵੇਂ ਕਾਨੂੰਨ ਆ ਜਿਹੜੀ ਉਹ ਲੈ ਕੇ ਆ ਰਹੀ ਹੈਗੀ ਹੈ, ਅਤੇ ਉਹਨਾਂ ਕਾਨੂੰਨਾਂ ਦੇ ਤਹਿਤ ਆ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਆ ਜਿਹੜਾ ਜੋ ਕੌਮਾਂ ਆਪਣੇ ਵਿਸ਼ੇਸ਼ ਦਰਜੇ ਨੂੰ ਲੈ ਕੇ ਸਟਰਗਲ ਕਰ ਰਹੀਆਂ ਹੈਗੀਆਂ, ਉਹਨਾਂ ਦੇ ਲਈ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਘਾਤਕ ਸਥਿਤੀ ਆ ਜਿਹੜੀ ਉਹ ਬਣਨ ਜਾ ਰਹੀ ਹੈਗੀ ਆ। ਅੱਜ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਭਾਵੇਂ ਲੰਬੇ ਸਮੇਂ ਤੋਂ ਭਖਿਆ ਹੋਇਆ ਮੁੱਦਾ ਇਹ, ਇਸ ਮੁੱਦੇ ਨੂੰ ਲੈ ਕੇ ਜੀਦੇ ਆ ਜਿਹੜਾ ਟੋਲ ਟੋਲ ਪਲਾਜ਼ਾ ਜਿਹੜਾ ਉਹ ਬੰਦ ਕਰ ਦਿੱਤਾ ਗਿਆ। ਆਪਾਂ ਗੱਲਬਾਤ ਕਰਾਂਗੇ ਇਸ ਮੋਰਚੇ ਦੇ ਆਗੂਆਂ ਦੇ ਨਾਲ। ਸਭ ਤੋਂ ਪਹਿਲਾਂ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਆਪਣਾ ਸਭ ਤੋਂ ਪਹਿਲਾਂ ਤਾਂ ਨਾਮ ਤੇ ਡੈਜੀਗਨੇਸ਼ਨ ਦਾ।
ਮੈਂ ਗੁਰਦੀਪ ਸਿੰਘ ਬਠਿੰਡਾ, ਬੁਲਾਰਾ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ, ਚੇਅਰਮੈਨ ਯੂਨਾਈਟਿਡ ਅਕਾਲੀ ਦਲ।
ਅੱਛਾ ਜਥੇਦਾਰ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਦੱਸਿਓ ਕਿ ਲੰਬੇ ਸਮੇਂ ਤੋਂ ਲਗਭਗ ਤਿੰਨ ਦਹਾਕੇ ਹੋ ਗਏ ਆ, ਬੰਦੀ ਸਿੰਘ ਹਾਲ ਤੀਕ ਵੀ ਆ ਜਿਹੜਾ ਉਹ ਬੰਦੀ ਸਿੰਘ ਹੀ ਆ, ਪਰ ਸਮੇਂ-ਸਮੇਂ ਦੇ ਉੱਤੇ ਮੋਰਚੇ ਲੱਗਦੇ ਰਹੇ ਹੈਗੇ ਆ, ਪਰ ਉਹ ਬਾਹਰ ਨਹੀਂ ਆ ਰਹੇ ਗੇ, ਭਾਵੇਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ। ਕਿਵੇਂ ਦੇਖਦੇ ਹੈਗੇ ਆ ਕੇਂਦਰ ਸਰਕਾਰ ਦੇ ਇਸ ਫੈਸਲੇ ਨੂੰ? ਕਿਉਂਕਿ ਸਰਕਾਰ ਆ ਜਿਹੜੀ ਉਹ ਇਸ ਟਾਈਮ ਤਾਂ ਭਾਵੇਂ ਮੋਦੀ ਸਰਕਾਰ ਹੈਗੀ ਆ ਸੱਤਾ ਦੇ ਵਿੱਚ, ਪਰ ਕਈ ਸਰਕਾਰਾਂ ਬੀਤ ਗਈਆਂ, ਕਿਵੇਂ ਦੇਖਦੇ ਹੋ?
ਜਦੋਂ ਤੱਕ ਗੱਲ ਮੌਜੂਦਾ ਸੰਘਰਸ਼ ਦੀ ਹੈ, ਰਿਹਾਈਆਂ ਦੀ, ਅੱਜ ਦੇ ਇਸ ਟੋਲ ਪਲਾਜ਼ੇ ਦੇ ਸੰਬੰਧ 'ਚ ਮੈਂ ਬੇਨਤੀ ਕਰਾਂ, ਸਭ ਤੋਂ ਪਹਿਲਾਂ ਇੱਥੇ ਜੋ ਜਥੇਬੰਦੀਆਂ ਦੇ ਸਰਦਾਰ ਗੁਰਜੀਤ ਸਿੰਘ ਹੁਰੀ, ਹਜੂਮ ਸੰਘਰਸ਼ ਸਮਿਤੀ ਦੇ ਸਰਦਾਰ ਇਕਬਾਲ ਸਿੰਘ, ਜਿਹੜੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਆਗੂ ਹਨ ਤੇ ਉਹਨਾਂ ਦੀਆਂ ਟੀਮਾਂ ਨੇ ਮੋਰਚੇ ਦੇ ਜਿਹੜੇ ਸਾਡੇ ਸਾਰੇ ਪੰਥਕ ਮੋਰਚੇ ਦੇ ਯੂਨਾਈਟਿਡ ਅਕਾਲੀ ਦਲ ਦੇ ਆਗੂ ਆਏ ਹਨ, ਉਹਨਾਂ ਸਾਰਿਆਂ ਰਲ ਕੇ ਜੋ ਧਰਨਾ ਲਾਇਆ, ਸਾਰੇ ਧੰਨਵਾਦ ਦੇ ਪਾਤਰ ਹੈ। ਦੂਜੀ ਮੈਂ ਬੇਨਤੀ ਕਰਾਂ ਕਿ ਇੱਕ ਸਾਲ ਤੋਂ ਲਗਾਤਾਰ ਮੋਰਚਾ ਚੱਲ ਰਿਹਾ, ਸਰਕਾਰਾਂ ਸੁੱਤੀਆਂ ਪਈਆਂ, ਹਜ਼ਾਰਾਂ ਨਹੀਂ ਲੱਖਾਂ ਲੋਕ ਇੱਕ ਸਾਲ 'ਚ ਉੱਥੇ ਪਹੁੰਚ ਚੁੱਕੇ ਆ। ਕਾਹਦੀ ਜਮਹੂਰੀਅਤ ਹੈ ਜੇ ਸਰਕਾਰ ਗੱਲ ਸੁਣਨ ਨੂੰ ਵੀ ਤਿਆਰ ਨਹੀਂ? ਦੂਜੀ ਮੈਂ ਇਹਦੇ 'ਚ ਇੱਕ ਵਾਧਾ ਕਰਨਾ ਚਾਹੁੰਦਾ ਕਿ ਇਹ ਮੋਰਚਾ ਦੋ ਹਜ਼ਾਰ ਪੰਦਰਾਂ ਤੋਂ ਚੱਲ ਰਿਹਾ, ਕਿਉਂਕਿ ਇਸੇ ਮੋਰਚੇ 'ਚ ਰਿਹਾਈਆਂ ਦੇ 'ਚ ਜਥੇਦਾਰ ਗੁਰਬਖਸ਼ ਸਿੰਘ ਹਰਿਆਣੇ ਵਾਲਿਆਂ ਨੇ ਸ਼ਹਾਦਤ ਦਿੱਤੀ। ਜਥੇਦਾਰ ਸੂਰਤ ਸਿੰਘ ਜੀ ਅੱਠ ਸਾਲਾਂ ਤੋਂ ਅੱਜ ਵੀ ਪੁਲਿਸ ਦੀ ਹਿਰਾਸਤ 'ਚ ਹੈ। ਪਹਿਲਾਂ ਉਹਨੇ ਵਰਤ ਰੱਖਿਆ, ਫਿਰ ਜਥੇਦਾਰ ਹਵਾਰਾ ਸਾਹਿਬ ਦੀ ਸਲਾਹ ਦੇ ਨਾਲ ਉਹਨਾਂ ਨੇ ਵਰਤ ਨੂੰ ਖਤਮ ਕੀਤਾ ਪਿਛਲੇ ਕੁਝ ਦਿਨਾਂ ਤੋਂ ਹੀ, ਅਤੇ ਅੱਜ ਵੀ ਪਰ ਉਹਨੂੰ ਪੁਲਿਸ ਨੇ ਛੱਡਿਆ ਨਹੀਂ। ਇਹਦਾ ਜੇ ਮੈਂ ਗੱਲ ਕਰਾਂ, ਬਹੁਤ ਲੰਬੀ ਕਹਾਣੀ ਨਾ ਪਾਈਏ ਆਪਾਂ, ਕਿਉਂਕਿ ਅਸੀਂ ਸਾਰੇ ਜ਼ਿੰਮੇਵਾਰ ਬੰਦੇ ਹਾਂ। ਇਹ ਲੜਾਈ ਇੱਕ ਸਾਲ ਦੀ ਨਹੀਂ, ਪਝੱਤਰ ਸਾਲਾਂ ਤੋਂ। ਇਹ ਭਾਰਤ ਦੀ ਸਰਕਾਰ ਦੇ ਅਤੇ ਭਾਰਤ ਦੇ ਆਗੂਆਂ ਦੀ ਬੁੱਧੀ ਵਿਪਰੀਤ ਹੋ ਗਈ ਅਤੇ ਲੇਖ ਕਾਲੇ ਇਸ ਦੇਸ਼ ਦੇ ਅਤੇ ਉਹਨਾਂ ਲੋਕਾਂ ਦੇ, ਉਹਨਾਂ ਆਗੂਆਂ ਦੇ। ਜਿਹੜੇ ਲੱਖਾਂ ਕਰੋੜਾਂ ਲੋਕ ਆ, ਉਹਨਾਂ ਨੂੰ ਕੋਈ ਸਰਕਾਰਾਂ ਜਾਂ ਮੁੱਠੀ ਭਰ ਜਾਂ ਲੋਕ ਜਾਂ ਕਬਜ਼ੇ ਜਾਂ ਫੌਜਾਂ ਦਬਾ ਕੇ ਨਹੀਂ ਰੱਖ ਸਕਦੀ। ਲੋਕ ਉਹ ਸਿਆਣੇ ਹੁੰਦੇ ਆ ਜਿਹੜੇ ਆਪਣੇ ਇਤਿਹਾਸ ਤੋਂ ਅਤੇ ਗੁਆਂਢ ਦੇ ਵਾਪਰਦੇ ਇਤਿਹਾਸ ਤੋਂ ਵੀ ਕੋਈ ਸਬਕ ਲੈ ਲੈਣ। ਪਿਛਲੇ ਪੰਦਰਾਂ ਕੁ ਸਾਲਾਂ 'ਚ ਦਸ ਪੰਦਰਾਂ ਦੇਸ਼ਾਂ ਦੇ ਵਿੱਚ ਇੱਕ ਕ੍ਰਾਂਤੀ ਆਈ ਅਤੇ ਉੱਥੋਂ ਦੇ ਜਿਹੜੇ ਬਹੁਤ ਵੱਡੇ ਹੁਕਮਰਾਨ ਸੀ, ਉਹਨਾਂ ਨੂੰ ਲੋਕਾਂ ਨੇ ਸਜ਼ਾਵਾਂ ਦਿੱਤੀਆਂ। ਜੇ ਗੱਲ ਫੌਜ ਦੀ ਜਾਂ ਪੁਲਿਸ ਦੀ ਅਸੀਂ ਕਰੀਏ, ਪੁਲਿਸ ਅਤੇ ਫੌਜ ਆ ਜਿਹੜੇ ਉਹ ਸਧਾਰਨ ਲੋਕਾਂ ਦੀ ਹੈ, ਉਹਨਾਂ ਦੇ ਮੂੰਹ ਵੀ ਬਦਲ ਜਾਂਦੇ ਹੁੰਦੇ ਆ ਜੇ ਕੋਈ ਸਮਾਂ ਆ ਜਾਏ। ਜਿੱਥੋਂ ਦੀ ਗੱਲ ਕੋਈ ਗੱਲ ਇਹ ਕਰਨ ਵਾਲੀ ਨਹੀਂ ਵੀ ਜੇ ਸਜ਼ਾ ਪੂਰੀ ਹੋ ਗਈ ਉਹਦੇ ਲਈ ਧਰਨੇ ਦੀ ਕੀ ਲੋੜ। ਭਾਈ ਗੁਰਦੇਵ ਸਿੰਘ ਕੌਂਕੇ ਦਾ ਹੁਣ ਕੇਸ ਚੱਲਿਆ, ਇੱਕ ਕਤਲ ਹੋਇਆ, ਉਹਦੇ ਲਈ ਧਰਨਿਆਂ ਦੀ ਕੀ ਲੋੜ ਹੈ? ਕਤਲ ਦੀ ਐਫ ਆਈ ਆਰ ਕੱਟੋ, ਇਹ ਪੁਲਿਸ ਦਾ ਕੰਮ ਆ ਵੀ ਕਿਹਨੇ ਇਹ ਕਤਲ ਕੀਤੇ ਆ। ਪੰਜਾਬ ਨਾਲ ਬੇਇਨਸਾਫੀ ਅਤੇ ਸਿੱਖਾਂ ਨਾਲ ਬੇਇਨਸਾਫੀ ਪਝੱਤਰ ਸਾਲਾਂ ਤੋਂ ਹੋ ਰਹੀ। ਆਉਣ ਵਾਲੇ ਸਮੇਂ 'ਚ ਸਾਨੂੰ ਬੜੀ ਵੱਡੀ ਉਮੀਦ ਹੈ ਕਿ ਅਸੀਂ ਸਾਰੇ ਉਹ ਲੋਕ ਜਿਹੜੇ ਸੰਘਰਸ਼ ਦੇ ਰਸਤੇ 'ਤੇ ਤੁਰੇ ਆ ਅਤੇ ਸਰਕਾਰ ਦੀਆਂ ਜਿਹੜੀਆਂ ਚਾਲਾਂ, ਕਦੇ ਕਿਸੇ ਨੂੰ ਕਾਮਰੇਡ ਕਹਿ ਕੇ ਲੜਾਤਾ, ਕਿਸੇ ਨੂੰ ਪੰਥ ਕਹਿ ਕੇ ਲੜਾਤਾ, ਕੋਈ ਸਾਡੇ ਵਿੱਚੋਂ ਹੀ ਬੰਦੇ ਭੜਕ ਜਾਂਦੇ ਆ, ਅਸੀਂ ਉਹਨਾਂ ਚਾਲਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ। ਜਿਹੜੀ ਲੈਨਿਨ ਦੀ ਵਿਚਾਰਧਾਰਾ ਉਹ ਕੋਈ ਗੁਰੂ ਨਾਨਕ ਦੇਵ ਦੀ ਵਿਚਾਰਧਾਰਾ ਨਾਲ ਮੇਲ ਖਾਂਦੀ ਹੈ। ਡਾਕਟਰ ਅੰਬੇਦਕਰ ਦੀ ਵਿਚਾਰਧਾਰਾ ਵੀ ਗੁਰੂ ਨਾਨਕ ਮਹਾਰਾਜ ਦੀ ਵਿਚਾਰਧਾਰਾ ਨਾਲ ਮੇਲ ਖਾਂਦੀ ਹੈ। ਸਾਰਿਆਂ ਦਾ ਜਿਹੜਾ ਧੁਰਾ ਉਹ ਕਿਰਤ ਆ, ਇਮਾਨਦਾਰੀ ਹੈ ਅਤੇ ਪੰਜਾਬ ਦੇ ਲੋਕ ਇਕੱਠੇ ਹੋ ਕੇ, ਪੰਜਾਬ ਭਾਵੇਂ ਬੇਗਾਨਿਆਂ ਦੇ ਹੱਥ 'ਚ ਅੱਜ ਗੁਲਾਮ ਆ ਕੇਜਰੀਵਾਲ ਵਰਗਿਆਂ ਦੇ, ਭਾਵੇਂ ਕੇਂਦਰੀ ਸ਼ਕਤੀਆਂ ਦੇ ਆ, ਭਾਵੇਂ ਕੁਝ ਪਰਿਵਾਰਾਂ ਦੇ ਆ, ਭਾਵੇਂ ਕਾਰਪੋਰੇਟ ਘਰਾਣਿਆਂ ਦੇ ਆ, ਇਹਨੂੰ ਆਜ਼ਾਦ ਕਰਾਵਾਂਗੇ ਅਤੇ ਸਾਡੇ ਬੰਦੀ ਸਿੰਘ ਆ ਜਿਹੜੇ ਉਹਨਾਂ ਨੂੰ ਸ਼ਾਨ ਨਾਲ ਬਾਹਰ ਲੈ ਕੇ ਆਵਾਂਗੇ। ਅਤੇ ਅਸੀਂ ਇਹ ਵੀ ਸਾਨੂੰ ਪੱਕਾ ਯਕੀਨ ਆ ਕਿ ਜਿਹੜਿਆਂ ਨੇ ਪੰਜਾਬ ਨੂੰ ਲੁੱਟਿਆ, ਉਹਨਾਂ ਦਾ ਸਮਾਂ ਆ ਗਿਆ, ਇਸ ਲੋਕ ਲਹਿਰ ਦੇ ਅੱਗੇ ਉਹਨਾਂ ਦੇ ਅੰਦਰ ਜਾਣ ਦਾ ਸਮਾਂ ਆ ਗਿਆ। ਉਹਨਾਂ ਦਾ ਥਾਂ ਜੇਲ੍ਹਾਂ 'ਚ ਹੈ, ਜਿਹੜੇ ਜੇਲ੍ਹਾਂ 'ਚ ਹੈ ਉਹਨਾਂ ਦਾ ਥਾਂ ਪੰਜਾਬ ਦੀ ਅਗਵਾਈ ਕਰਨ ਦਾ। ਇਹ ਸਮਾਂ ਮੈਨੂੰ ਬਹੁਤ ਵੱਡੀ, ਮੈਂ ਕੋਈ ਵਧਾ ਚੜ੍ਹਾ ਕੇ ਨਹੀਂ ਕਹਿ ਰਿਹਾ, ਮੈਨੂੰ ਬਹੁਤ ਵੱਡੀ ਉਮੀਦ ਹੈ ਕਿ ਉਹ ਬਹੁਤ ਸਮਾਂ ਬਹੁਤ ਜਲਦੀ ਆ ਰਿਹਾ। ਧੰਨਵਾਦ ਜੀ।
ਅੱਛਾ ਜਥੇਦਾਰ ਸਾਹਿਬ ਜੀ, ਇੱਕ ਇਹ ਵੀ ਆ ਕਿ ਪਿਛਲੇ ਸਮੇਂ ਦੇ ਦੌਰਾਨ ਮੋਦੀ ਸਰਕਾਰ ਸਰਦ ਰੁੱਤ ਸੈਸ਼ਨ ਦੇ ਵਿੱਚ ਇਹਨਾਂ ਨੇ ਤਿੰਨ ਕਾਨੂੰਨ ਆ ਜਿਹੜੇ ਉਹ ਬਦਲਤੇ ਹੈਗੇ ਆ। ਆਈ ਪੀ ਸੀ ਪੂਰੀ ਦੀ ਪੂਰਨ ਤੌਰ ਦੇ ਉੱਤੇ ਬਦਲਤੀ ਹੈਗੀ ਆ, ਸੀ ਆਰ ਪੀ ਸੀ ਬਦਲਤੀ ਆ, ਇੰਡੀਅਨ ਐਵੀਡੈਂਸ ਐਕਟ ਆ ਜਿਹੜੀ ਉਹ ਬਦਲ ਦਿੱਤੇ ਆ। ਉਹਦੀ ਤਹਿਤ ਆ ਜਿਹੜਾ ਭਾਰਤੀ ਸਾਖਿਆ ਸੰਹਿਤਾ ਲੈ ਕੇ ਆਂਦੀ, ਭਾਰਤੀ ਨਿਆਂ ਸੰਹਿਤਾ ਲੈ ਕੇ ਆ ਰਹੇ ਹੈਗੇ। ਤਿੰਨ ਨਵੇਂ ਲਾਅ ਆ ਜਿਹੜੇ ਉਹ ਲੈ ਕੇ ਆ ਰਹੇ ਹੈਗੇ, ਜਿਸ ਦੇ ਵਿੱਚ ਪਹਿਲਾਂ ਇਹ ਸੀਗਾ ਕਿ ਆਈ ਪੀ ਸੀ ਦੀ ਧਾਰਾ ਇੱਕ ਸੌ ਚੌਵੀ ਏ ਦੇ ਤਹਿਤ ਦੇਸ਼ ਧਰੋਹ ਦਾ ਜੋ ਮੁਕੱਦਮਾ ਚੱਲਦਾ ਸੀ, ਰਾਜ ਧਰੋਹ ਦਾ, ਪਰ ਹੁਣ ਆ ਜਿਹੜੇ ਧਾਰਾਵਾਂ ਜਿਹੜੀਆਂ ਬਦਲ ਗਈਆਂ ਤੇ ਰਾਜ ਧਰੋਹ ਦੀ ਧਾਰਾ ਜਿਹੜੀ ਆ ਉਹਨੂੰ ਦੇਸ਼ ਧਰੋਹ ਦਾ ਜਿਹੜਾ ਨਾਮ ਦੇ ਦਿੱਤਾ ਗਿਆ। ਤੇ ਅਜਿਹੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਲੋਕੀ ਆਵਾਜ਼ ਬੁਲੰਦ ਕਰਦੇ ਹੈਗੇ ਆ, ਖਾਸ ਤੌਰ ਦੇ ਉੱਤੇ ਮਾਈਨੋਰਿਟੀ ਨੂੰ ਬਹੁਤ ਜ਼ਿਆਦਾ ਵੱਡਾ ਖਤਰਾ ਹੈਗਾ। ਜਿੰਨੀਆਂ ਵੀ ਭਾਰਤ ਦੇ ਵਿੱਚ ਮਾਈਨੋਰਿਟੀ ਆ, ਭਾਵੇਂ ਉਹ ਸਿੱਖ ਆ ਜਾਂ ਈਸਾਈ ਆ ਜਾਂ ਮੁਸਲਿਮ ਆ, ਇਹਨਾਂ ਕਮਿਊਨਿਟੀਆਂ ਨੂੰ ਇਹ ਜਿਹੜਾ ਸਭ ਤੋਂ ਵੱਧ ਖਤਰਾ ਹੈਗਾ। ਤੁਹਾਨੂੰ ਕੀ ਲੱਗਦਾ ਹੈਗਾ ਇਹਨਾਂ ਕਾਨੂੰਨਾਂ ਦੇ ਨਾਲ ਕਿਸ ਕੁ ਹੱਦ ਤੀਕ ਆ ਜੋ ਮੋਦੀ ਸਰਕਾਰ ਦਾ ਫਾਸ਼ੀਵਾਦੀ ਹੱਲਾ ਹੈਗਾ ਉਹ ਵੱਧ ਸਕਦਾ ਹੈਗਾ?
ਫਾਸ਼ੀਵਾਦੀ ਹੱਲਾ ਬਹੁਤ ਵਧਾ ਰਹੇ ਆ, ਪਰ ਮੈਂ ਇਹਨੂੰ ਉਲਟ ਦੂਜੀ ਦਿਸ਼ਾ 'ਚ ਦੇਖ ਰਿਹਾ, ਉਹ ਆਪਦੇ ਅੰਤ ਵੱਲ ਵੀ ਬੜੀ ਛੇਤੀ ਜਾ ਰਹੇ
ਜੀ,
ਕਿਉਂਕਿ ਕਿਸੇ ਇਸ ਦੇਸ਼ ਜਿਹੜਾ ਇੱਕ ਸੌ ਪੰਜ ਇੱਕ ਸੌ ਪੈਂਤੀ ਚਾਲੀ ਕਰੋੜ ਦਾ ਦੇਸ਼ ਹੈ, ਉਹ ਕਿਸੇ ਸੰਵਿਧਾਨ ਮੁਤਾਬਕ, ਕਿਸੇ ਕਾਨੂੰਨ ਮੁਤਾਬਕ, ਜਿਹਦੀ ਬੁਨਿਆਦ ਵੱਖ-ਵੱਖ ਧਰਮਾਂ, ਵੱਖ-ਵੱਖ ਸੱਭਿਆਚਾਰਾਂ, ਵੱਖ-ਵੱਖ ਕੌਮਾਂ, ਉਹਨਾਂ ਦੇ ਸੰਤੁਸ਼ਟੀ ਨਾਲ ਹੀ ਇਹ ਮਜ਼ਬੂਤ ਹੋ ਸਕਦੀ ਹੈ। ਇਹਨੇ ਲੋਕਾਂ ਨਾਲ ਧੱਕਾ ਨਹੀਂ ਬਰਦਾਸ਼ਤ ਹੋ ਸਕਦਾ। ਮੈਂ ਇੱਕ ਦਿਨ ਇੱਕ ਕਿਤਾਬ ਪੜ੍ਹ ਰਿਹਾ ਸੀ, ਉਹ ਲੈਨਿਨ ਦੀ ਇੱਕ ਕਿਤਾਬ ਸੀ। ਜਦੋਂ ਉੱਥੇ ਇਨਕਲਾਬ ਆਇਆ ਤੇ ਉਹਨਾਂ ਦੀ ਉੱਥੇ ਕਿਤਾਬ ਇੱਕ ਪੋਲਟ ਬਿਊਰੋ 'ਚ ਲੈਕਚਰ ਕਰ ਰਹੇ ਹੈ। ਕੁਛ ਲੋਕਾਂ ਨੇ ਕਿਹਾ ਵੀ ਹੁਣ ਆਪਣਾ ਪ੍ਰੋਲੇਤਾਰੀ ਰਾਜ ਆ ਕੇ ਤੇ ਦੂਜੀਆਂ ਸਾਰੀਆਂ ਸਭਿਅਤਾ ਖਤਮ ਕਰ ਦੇਣੀਆਂ ਚਾਹੀਦੀਆਂ। ਉਹ ਲੈਨਿਨ ਦਾ ਜਿਹੜਾ ਲੈਕਚਰ ਆ ਉਹ ਇਤਿਹਾਸਕ ਆ। ਉਹਨਾਂ ਨੇ ਕਿਹਾ ਵੀ ਇਹ ਬੜੀ ਵੱਡੀ ਮੂਰਖਤਾ ਹੋ, ਵੱਖ-ਵੱਖ ਭਾਸ਼ਾਵਾਂ ਨੂੰ, ਵੱਖ-ਵੱਖ ਕੌਮਾਂ ਨੂੰ, ਵੱਖ-ਵੱਖ ਸੱਭਿਆਚਾਰਾਂ ਨੂੰ ਕਾਇਮ ਰੱਖ ਕੇ, ਮਜ਼ਬੂਤ ਕਰਕੇ, ਕਾਇਮ ਨਹੀਂ ਮਜ਼ਬੂਤ ਰੱਖ ਕੇ ਦੇਸ਼ ਨੂੰ ਇਕੱਠਾ ਰੱਖਿਆ ਜਾ ਸਕਦਾ ਹੈ। ਇਹ ਅੱਜ ਭਾਰਤ ਦੀ ਹਕੂਮਤ ਆ ਜਿਹੜੀ, ਜਿੱਡਾ ਸਾਡਾ ਦੇਸ਼ ਦਾ ਕਲਚਰ ਆ, ਜਿੱਡਾ ਸਾਡਾ ਦੇਸ਼ ਦਾ ਸਰੂਪ ਹੈ, ਉਹ ਵੱਖ-ਵੱਖ ਸੱਭਿਆਚਾਰਾਂ ਨੂੰ, ਵੱਖ-ਵੱਖ ਕੌਮਾਂ ਨੂੰ, ਵੱਖ-ਵੱਖ ਧਰਮਾਂ ਨੂੰ ਪ੍ਰਫੁੱਲਤ ਕਰਕੇ, ਕੇਵਲ ਕਾਇਮ ਨਹੀਂ ਰੱਖ ਕੇ, ਇਨਸਾਫ ਦੇ ਆਧਾਰ ਦੇ ਉੱਤੇ ਇੱਥੇ ਸ਼ਾਂਤੀ ਵੀ ਰਹਿ ਸਕਦੀ ਹੈ, ਇਹ ਗੁਲਦਸਤਾ ਵੀ ਰਹਿ ਸਕਦਾ ਹੈ। ਪਰ ਭਾਰਤੀ ਜਨਤਾ ਪਾਰਟੀ ਉਲਟ ਪਾਸੇ ਤੁਰੀ ਹੈ ਤੇ ਮੈਨੂੰ ਤਾਂ ਇਹੀ ਦਿਖਾਈ ਦਿੰਦਾ ਵੀ ਉਲਟ ਪਾਸੇ ਨਹੀਂ ਤੁਰੀ, ਉਹ ਆਪਣਾ ਆਪ ਵੀ ਖਾਤਮਾ ਕਰੂਗੀ, ਤੇ ਦੇਸ਼ ਨੂੰ ਪਤਾ ਨਹੀਂ ਕਿਹੜੀ ਦਿਸ਼ਾ ਵੱਲ ਜਾਏਗਾ, ਇਹ ਸਮਾਂ ਹੀ ਦੱਸੇਗਾ। ਕੋਈ ਮਿਨੋਰਟੀ ਦਾ ਕੱਖ ਨਹੀਂ ਵਿਗਾੜ ਸਕਦੇ। ਅਸੀਂ ਦੇਸ਼ ਦੀਆਂ ਵੱਡੀਆਂ ਵੱਡੀਆਂ ਹਕੂਮਤਾਂ ਉਲਟਾਈਆਂ, ਅਸੀਂ ਮੁਗਲਾਂ ਨੂੰ ਤੋਰਿਆ, ਇਹ ਲੋਕ ਤਾਂ ਉਦੋਂ ਕੋਈ ਬੋਲਿਆ ਹੀ ਨਹੀਂ। ਅਸੀਂ ਅੰਗਰੇਜ਼ਾਂ ਨੂੰ ਤੋਰਿਆ। ਅਸੀਂ ਇਸ ਤੋਂ ਪਹਿਲਾਂ ਸਿਕੰਦਰ ਵਰਗੇ ਪੰਜਾਬ ਦੀ ਧਰਤੀ ਨੇ ਜਦੋਂ ਸੰਸਾਰ ਜਿੱਤਣ ਆਏ ਸੀ, ਉਹ ਪੰਜਾਬ ਦੀ ਧਰਤੀ ਤੋਂ ਮੋੜੇ ਆ। ਕੱਖ ਨਹੀਂ ਸਾਡਾ ਵਿਗਾੜ ਸਕਦੇ। ਮੈਨੂੰ ਕੋਈ ਡਰ ਨਹੀਂ, ਕੋਈ ਭੁਲੇਖਾ ਨਹੀਂ। ਅਤੇ ਜਿੱਤ ਆ ਜਿਹੜੀ ਸਾਡੀ, ਸਾਨੂੰ ਜੋ ਕੁਛ ਕਰਨਾ ਪਿਆ, ਜੇ ਮੈਂ ਤੁਹਾਨੂੰ ਬਿਲਕੁਲ ਜ਼ਿੰਮੇਵਾਰੀ ਨਾਲ ਕਹਿਣਾ, ਜੇ ਸਾਨੂੰ ਆਪਣੇ ਸਿਰ ਲਾਉਣੇ ਪਏ, ਕੋਈ ਸਾਡੇ ਲਈ ਇਹ ਵੱਡੀ ਗੱਲ ਨਹੀਂ, ਪਰ ਸਾਨੂੰ ਅਸੀਂ ਜਲੀਲ ਨਹੀਂ ਹੋਵਾਂਗੇ। ਜੇ ਪਝੱਤਰ ਸਾਲ ਅਸੀਂ ਇੱਥੇ ਜਲਾਲਤ ਦੇ ਸਾਲ ਬਤੀਤ ਕੀਤੇ ਹੈ, ਆਉਣ ਵਾਲੇ ਜਿਹੜੇ ਇੱਕ ਸਦੀ ਦੇ ਵਿੱਚ ਪੱਚੀ ਸਾਲ ਇਸ ਸਦੀ ਦੇ ਰਹਿੰਦੇ ਆ, ਇਹ ਸਦੀ ਦੇ ਵਿੱਚ ਅਸੀਂ ਇਹ ਜਲਾਲਤ ਮਹਿਸੂਸ ਨਹੀਂ ਕਰਾਂਗੇ, ਉਹਨੂੰ ਮਨਜ਼ੂਰ ਨਹੀਂ ਕਰਾਂਗੇ, ਇਹਦਾ ਪਲਟਾ ਲਵਾਂਗੇ। ਧੰਨਵਾਦ ਜੀ।